ਹਰਵਿੰਦਰ, ਅੱਜ ਇੱਕ ਗੱਲ ਤੈਨੂੰ ਪੁੱਛਣ ਨੂੰ ਦਿਲ ਕਰਦਾ,
ਪੁੱਛੋ ਜੀ।
ਕੀ ਕਿਸੇ ਨੂੰ ਖੁਸ਼ ਕੀਤਾ ਜਾ ਸਕਦਾ?
ਅਹ ਮੈਨੂੰ ਨਹੀਂ ਲੱਗਦਾ, ਵੈਸੇ ਸਾਰੀ ਦੁਨੀਆ ਲੱਗੀ ਤਾਂ ਇਸੇ ਲਈ ਆ ਕਿ ਮੈਂ ਉਹਨੂੰ ਖੁਸ਼ ਕਰਾਂ, ਉਹਨੂੰ ਖੁਸ਼ ਕਰਾਂ, ਪਰ ਮੇਰੇ ਤੋਂ ਤਾਂ ਅੱਜ ਤੱਕ ਕੋਈ ਖੁਸ਼ ਹੋਇਆ ਨਹੀਂ।
ਹੂੰ
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਇਹ ਗੱਲ ਬਹੁਤ ਵੱਡਾ ਮੁੱਦਾ, ਜਦੋਂ ਆਪਾਂ ਗੱਲਾਂ ਬਾਤਾਂ ਪਰਿਵਾਰਕ ਤੌਰ 'ਤੇ ਕਰਦੇ ਹਾਂ
ਹਾਂਜੀ।
ਤਾਂ ਇਹ ਗੱਲ ਆਮ ਹੀ ਆ ਜਾਂਦੀ ਹੈ। ਜਿਹੜਾ ਬੰਦਾ ਬਹੁਤ ਜ਼ੋਰ ਮਾਰਦਾ ਹੋਵੇ ਅਤੇ ਉਹ ਅਖੀਰ 'ਚ ਇਹ ਗੱਲ ਜ਼ਰੂਰ ਕਹਿ ਦਿੰਦਾ, ਭਾਈ ਕੋਈ ਕਿਸੇ ਨੂੰ ਖੁਸ਼ ਨਹੀਂ ਕਰ ਸਕਦਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇੱਕ ਪਾਸੇ ਅਸੀਂ ਤਕਰੀਬਨ ਤਕਰੀਬਨ ਸਾਡਾ ਰੋਜ਼ ਦਾ ਇਹ ਤਜਰਬਾ ਆ ਕਿ ਇਹ ਗੱਲ ਸਾਨੂੰ ਆਮ ਸੁਣਨ ਨੂੰ ਮਿਲਦੀ ਆ, ਸਾਡੇ ਸੁਣਨ ਵਾਲਿਆਂ ਨੂੰ ਸੁਣਨ ਨੂੰ ਮਿਲਦੀ ਹੋਊਗੀ, ਜਦੋਂ ਅਗਲਾ ਕਹਿੰਦਾ ਵੀ ਭਾਈ ਕੋਈ ਕਿਸੇ ਨੂੰ ਖੁਸ਼ ਨਹੀਂ ਕਰ ਸਕਦਾ, ਇੱਥੇ ਤਾਂ ਕੋਈ ਕਿਸੇ ਤੋਂ ਖੁਸ਼ ਹੁੰਦਾ ਹੀ ਨਹੀਂ।
ਹਾਂਜੀ, ਆਪਣਾ ਰੋਜ਼ ਦਾ ਵਾਹ ਪੈਂਦਾ, ਸਾਰੇ ਹੀ ਇਹ ਕਹਿੰਦੇ ਆ।
ਅਤੇ ਪਰ ਜੇ ਅਸੀਂ ਸਮਾਜਿਕ ਢਾਂਚੇ ਨੂੰ ਦੇਖਦੇ ਹਾਂ ਸਾਡੇ ਨੂੰ,
ਹੂੰ।
ਉਹਦੇ ਪਿੱਛੇ ਫੋਰਸ ਕਿਸੇ ਨੂੰ ਖੁਸ਼ ਕਰਨ ਦੀ ਹੁੰਦੀ ਆ, ਇਕੱਲੀ ਕਿਸੇ ਨੂੰ ਖੁਸ਼ ਕਰਨ ਦੀ ਨਹੀਂ ਹੁੰਦੀ, ਕਿਸੇ ਨੂੰ ਖੁਸ਼ ਕਰਕੇ ਉਹਦੇ ਲਈ ਆਪਣਾ ਚੰਗਾ, ਆਪਣੇ ਆਪ ਬਾਰੇ ਚੰਗਾ ਸੁਣਨ ਦੀ ਹੁੰਦੀ ਹੈ।
ਹੂੰ। ਇਹ ਚੀਜ਼ ਹੁੰਦੀ ਆ, ਹਾਂਜੀ, ਇਹੀ ਫੋਰਸ ਆ, ਹਾਂ।
ਇਹੀ ਫੋਰਸ ਆ ਨਾ। ਹੁਣ ਆਪਾਂ ਰੱਖੜੀਆਂ 'ਤੇ ਪ੍ਰੋਗਰਾਮ ਕੀਤਾ ਕਿ ਇਹਨੂੰ ਅਸੀਂ ਇਸ ਵਜ੍ਹਾ ਕਰਕੇ ਬੋਝ ਬਣਾ ਲਿਆ।
ਹਾਂਜੀ।
ਜਦੋਂ ਅਸੀਂ ਜਿੰਨ ਸਮਾਜਿਕ ਪ੍ਰੋਗਰਾਮਾਂ ਨੂੰ ਦੇਖਦੇ ਹਾਂ, ਹਰ ਇੱਕ ਬੰਦਾ ਆਪਣੀ ਹੈਸੀਅਤ ਤੋਂ ਵੱਧ ਖਰਚ ਕਰ ਰਿਹਾ।
ਹੂੰ। ਹਾਂਜੀ।
ਦੂਸਰੀ ਗੱਲ ਇਹ ਆ ਕਿ ਆਪਾਂ ਕਿਸੇ ਦੇ ਘਰੇ ਜਾਂਦੇ ਹਾਂ, ਉਹ ਆਓ ਭਗਤ ਇੰਨਾ ਆਊਟ ਆਫ ਵੇ ਜਾ ਕੇ ਕਰਦਾ, ਕਈ ਵਾਰ ਉਹ ਆਪਣੇ ਆਪ ਨੂੰ ਦੁਖੀ ਕਰ ਲੈਂਦਾ।
ਹੂੰ।
ਉਹ ਇੰਨੀ ਉਹਦੀ ਸਮਰੱਥਾ ਨਹੀਂ ਹੁੰਦੀ ਜਿੰਨਾ ਉਹ ਕਰਦਾ।
ਹਾਂਜੀ। ਵਜਨ ਬਣ ਜਾਂਦਾ ਆ ਕਿਸੇ ਦਾ ਆਉਣਾ ਜਾਣਾ।
ਹਾਂ, ਅਤੇ ਫੋਰਸ ਇੱਕੋ ਹੀ ਆ, ਅਸਲੀ ਗੱਲ ਇੱਕੋ ਹੀ ਆ ਕਿ ਅਸਲ ਵਿੱਚ ਕਿਸੇ ਨੂੰ ਖੁਸ਼ ਕਰਕੇ ਬੰਦਾ ਖੁਦ ਖੁਸ਼ ਹੋਣਾ ਚਾਹੁੰਦਾ।
ਹਾਂ।
ਉਹ ਕਿਵੇਂ?
ਜਾਂ ਉਹ ਚਾਹੁੰਦਾ ਆ ਵੀ ਮੈਂ ਉਹਨਾਂ ਨੂੰ ਖੁਸ਼ ਕਰਾਂ ਤਾਂ ਉਹ ਮੇਰੇ ਬਾਰੇ ਚੰਗਾ ਕਹਿਣ।
ਇਹੀ ਉਹਦੇ ਜਿਹੜੀ ਆਪਣੀ ਚੰਗਾ ਬਣਨ ਦੀ, ਚੰਗਾ ਸੁਣਨ ਦੀ ਜਿਹੜੀ ਇੱਛਾ ਆ, ਉਹ ਤੋਂ ਆਊਟ ਆਫ ਦਾ ਵੇ ਉਹ ਤੋਂ ਕਦਮ ਚੁਕਾਉਂਦੀ ਆ, ਉਹ ਤੋਂ ਕੁਛ ਕਰਾਉਂਦੀ ਆ।
ਹਾਂ। ਹਾਂ। ਹੂੰ, ਕਰਾਉਂਦੀ ਆ।
ਪਰ ਰਿਜ਼ਲਟ ਕੀ ਨਿਕਲਦਾ ਕਿ ਦੂਸਰੇ ਨੂੰ ਤਾਂ ਖੁਸ਼ ਨਹੀਂ ਹੋਣਾ, ਜੇ ਦੂਸਰਾ ਖੁਸ਼ ਨਹੀਂ ਹੋਇਆ ਤਾਂ ਜਿਹੜਾ ਕਰਨ ਵਾਲਾ ਉਹ ਵੀ ਦੁਖੀ ਹੋ ਗਿਆ,
ਹਾਂ, ਕਿਉਂਕਿ ਉਹਨੇ ਕੀ ਕਹਿੰਦੇ ਆ, ਅੱਡੀ ਚੋਟੀ ਦਾ ਜ਼ੋਰ ਲਾਇਆ ਹੁੰਦਾ।
ਉਹਦਾ ਮਕਸਦ ਨਹੀਂ ਪੂਰਾ ਹੋਇਆ, ਔਰ ਉਹਦਾ ਮਕਸਦ ਪੂਰਾ ਨਹੀਂ ਹੋਇਆ।
ਹਾਂਜੀ।
ਜਦੋਂ ਮਕਸਦ ਪੂਰਾ ਨਹੀਂ ਹੋਇਆ, ਹੁਣ ਇਹ ਗੱਲ ਓਪਨਲੀ ਨਾ ਕੋਈ ਸਵੀਕਾਰਦਾ ਨਾ ਕੋਈ ਕਹਿੰਦਾ, ਪਰ ਤੁਸੀਂ ਧਿਆਨ ਦਿਓ, ਕਹਾਣੀ ਇਹੀ ਹੁੰਦੀ ਹੈ ਕਿ ਅਸੀਂ ਜਦੋਂ ਕਿਸੇ ਦਾ ਕੁਛ ਕਰਦੇ ਹਾਂ ਤਾਂ ਉਹਦੇ ਪਿੱਛੇ ਉਹਦੇ ਬਦਲੇ 'ਚ ਕੁਛ ਆਸ ਹੁੰਦੀ ਹੈ ਸਾਨੂੰ।
ਹਾਂ। ਹੂੰ। ਹੂੰ, ਕਿ ਸਾਨੂੰ ਕੋਈ ਵਧੀਆ ਕਹੇ।
ਅਸੀਂ ਆਪਣੀ ਖੁਸ਼ੀ ਲਈ ਹੀ ਕਰ ਰਹੇ ਹੁੰਦੇ ਹਾਂ, ਪਰ ਕਿਉਂ ਨਾ ਫਿਰ ਆਪਾਂ ਜਿਹੜੀ ਸੱਚਾਈ ਹੈ ਇਹਨੂੰ ਮੁੱਖ ਰੱਖ ਕੇ ਜਿਉਂ ਲਈਏ।
ਹਾਂ।
ਇਹ ਤਾਂ ਗੱਲ ਇੰਪੋਸੀਬਲ ਹੋ ਗਈ ਕਿ ਹੋ ਨਹੀਂ ਸਕਦਾ, ਸਾਰੇ ਕਹਿੰਦੇ ਨੇ ਇਹ ਤਾਂ ਹੋ ਨਹੀਂ ਸਕਦਾ, ਕਿੰਨੇ ਕੁ ਪ੍ਰੋਗਰਾਮ ਕਰਨੇ ਨੇ, ਕਿੰਨੀ ਕੁ ਪ੍ਰੈਕਟਿਸ ਕਰਨੀ ਹੈ, ਕਿਤੇ ਤਾਂ ਸਮਝ ਜਾਓ।
ਹਾਂਜੀ। ਹਾਂ।
ਜੇ ਹੁਣ ਇਹ ਸੱਚ ਆ ਕਿ ਕੋਈ ਕਿਸੇ ਤੋਂ ਖੁਸ਼ ਨਹੀਂ ਹੋ ਸਕਦਾ, ਫਿਰ ਆਪਾਂ ਇਸ ਗੱਲ 'ਤੇ ਕਿਉਂ ਨਹੀਂ ਵਰਕ ਕਰ ਸਕਦੇ ਕਿ ਆਪਾਂ ਆਪਣੇ ਆਪ ਨੂੰ ਆਪ ਹੀ ਖੁਸ਼ ਕਰਨ ਦੀ ਕੋਸ਼ਿਸ਼ ਕਰੀਏ?
ਹਾਂ।
ਪਰ ਦੇਖੋ, ਇਹ ਸਭ ਤੋਂ ਹੀ ਔਖਾ ਕੰਮ ਆ ਵੀ ਆਪਣੇ ਆਪ ਤੇ ਉਂਗਲੀ ਚੱਕਣੀ ਜਾਂ ਆਪਣੇ ਆਪ ਨੂੰ ਸਿਖਾਉਣਾ। ਅਗਲਾ ਕਹਿੰਦਾ ਮੈਂ ਤਾਂ ਸਿੱਖਿਆ ਸਿਖਾਇਆ।
ਹਾਂ, ਆਪਣੇ ਆਪ ਨੂੰ ਖੁਸ਼ ਉਹੀ ਬੰਦਾ ਕਰ ਸਕਦਾ ਜਿਹੜਾ ਰੋਗੀ ਨਾ ਹੋਵੇ, ਜਿਹੜਾ ਮਾਨਸਿਕ ਰੋਗੀ ਨਾ ਹੋਵੇ। ਮਾਨਸਿਕ ਰੋਗੀ ਕੌਣ ਹੁੰਦਾ? ਜਿਹੜਾ ਦੂਸਰਿਆਂ 'ਤੇ ਇਤਰਾਜ਼ ਕਰਦਾ ਹੈ, ਜਿਹੜਾ ਆਪਣੇ ਹਾਲਾਤਾਂ ਲਈ ਦੂਜਿਆਂ ਨੂੰ ਬਲੇਮ ਕਰਦਾ ਹੈ।
ਹੂੰ। ਹਾਂਜੀ।
ਮਾਨਸਿਕ ਰੋਗੀ ਇਹ ਹੁੰਦਾ ਜਿਹੜਾ ਸ਼ੁਕਰ ਨਹੀਂ ਕਰਦਾ।
ਹੂੰ।
ਇਹਦਾ ਮਤਲਬ ਕੀ ਹੋ ਗਿਆ ਕਿ ਤੁਹਾਡੇ ਸੁਖੀ ਹੋਣ ਲਈ ਤੁਹਾਨੂੰ ਇੱਕ ਸਸਤਾ ਸਾਧਨ ਦੱਸਦੇ ਹਾਂ।
ਹੂੰ।
ਨਾ ਤੁਹਾਨੂੰ ਕੋਈ ਬੇਲੋੜੀ ਖਰਚ ਕਰਨ ਦੀ ਲੋੜ ਹੈ ਜ਼ਿੰਦਗੀ 'ਚ, ਨਾ ਕਿਸੇ ਦੀ ਆਓ ਭਗਤ ਕਰਨ ਦੀ ਲੋੜ ਹੈ, ਨਾ ਹੀ ਵੱਡੇ ਵੱਡੇ ਪ੍ਰੋਗਰਾਮ ਕਰਾਉਣ ਦੀ ਲੋੜ ਆ। ਇੱਕ ਲੋੜ ਹੈ ਕਿ ਤੁਸੀਂ ਆਪਣੇ ਔਗਣ ਨੂੰ ਸੁਧਾਰੋ। ਸਾਡੇ ਔਗਣ ਕੀ ਨੇ?
ਹੂੰ।
ਸਾਡੇ 'ਚ ਹੰਕਾਰ ਬਹੁਤ ਹੈ। ਹੰਕਾਰ ਕੀ ਕਰਦਾ ਹੈ?
ਅਸੀਂ ਨਹੀਂ ਸੁਣ ਸਕਦੇ ਕੋਈ ਗੱਲ।
ਕਹਿੰਦੇ ਹੁੰਦੇ ਨੇ ਕਿ ਪਤੰਜਲੀ ਦਾ ਇੱਕ ਸੂਤਰ ਹੈ ਨਾ, ਮੈਂ ਜਿਹਦੀ ਅਕਸਰ ਗੱਲ ਕਰਦਾ ਹੁੰਦਾ ਕਿ ਸੁਖੀ ਹੋਣ ਦੇ ਸੂਤਰ।
ਹਾਂਜੀ ਹਾਂਜੀ।
ਉਹ ਕਹਿ ਰਿਹਾ ਕਿ ਤੁਸੀਂ ਸੁਖੀ ਕਿਵੇਂ ਹੋ ਸਕਦੇ ਹੋ, ਚਾਰ ਕੁ ਗੱਲਾਂ ਨੇ, ਆਪਾਂ ਗੱਲ ਕਰੇ ਲੈਂਦੇ ਅੱਜ।
ਹੂੰ।
ਕਹਿੰਦਾ ਪਹਿਲੀ ਗੱਲ ਇਹ ਹੈ ਕਿ ਪਹਿਲਾ ਅਸੂਲ ਤੇ ਇਹ ਬਣਾਉਣਾ ਪਊਗਾ ਕਿ ਤੁਸੀਂ ਆਪ ਤੋਂ ਬਿਹਤਰ ਦੇ ਨਾਲ ਦੋਸਤੀ ਕਰੋ।
ਬਹੁਤ ਵਧੀਆ ਗੱਲ ਆ ਉਹ।
ਜਿਹੜਾ ਤੁਹਾਡੇ ਨਾਲੋਂ ਜ਼ਿਆਦਾ ਖੁਸ਼ ਹੈ, ਤੁਹਾਡੇ ਨਾਲੋਂ ਜ਼ਿਆਦਾ ਵਧੀਆ ਜ਼ਿੰਦਗੀ ਜਿਉਂਦਾ, ਉਹਦੀ ਸੰਗਤ ਕਰੋ।
ਹਾਂਜੀ ਹਾਂ।
ਉਹਨੂੰ ਜਾ ਕੇ ਕਹੋ ਕਿ ਯਾਰ ਤੂੰ ਬੜਾ ਮਿਹਨਤੀ ਹੈ, ਤੇਰਾ ਸਰੀਰ ਬੜਾ ਫਿੱਟ ਹੈ, ਤੂੰ ਹੱਸਦਾ ਬਹੁਤ ਸੋਹਣਾ ਹੈ, ਤੇਰੇ ਕੋਲ ਪੈਸੇ ਬਹੁਤ ਨੇ, ਤੇਰੀ ਕੋਠੀ ਵੀ ਬਹੁਤ ਸੋਹਣੀ ਆ।
ਹੂੰ। ਹੂੰ। ਹਾਂ। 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 ਹਾਂ।
ਆਪਾਂ ਅਕਸਰ ਤੁਸੀਂ ਦੇਖਿਓ, ਮੈਂ ਆਮ ਦੇਖਦਾ, ਮੈਨੂੰ ਜੇ ਕਿਸੇ ਦੀ ਕੋਠੀ ਸੋਹਣੀ ਲੱਗੇ ਕਈ ਵਾਰ ਤਾਂ ਮੈਂ ਗੱਡੀ ਰੋਕ ਕੇ ਵੀ ਉਹਨੂੰ ਜਾ ਕੇ ਕਹਿ ਕੇ ਯਾਰ ਕੋਠੀ ਤੇ ਬਣਾਈ, ਉਹ ਪਤਾ ਕੀ ਮੂਹਰੋਂ ਕਹਿਣਗੇ, ਭਾਜੀ ਕਿਸੇ ਰਿਸ਼ਤੇਦਾਰ ਨੇ ਨਹੀਂ ਅੱਜ ਤੱਕ ਕਿਹਾ।
ਹੂੰ। ਹਾਂ।
ਇਹਦਾ ਮਤਲਬ ਇਹ ਤਾਂ ਨਹੀਂ ਹੈ ਕਿ ਕੋਠੀ ਸੋਹਣੀ ਨਹੀਂ, ਉਹ ਈਰਖਾ, ਔਰ ਈਰਖਾ ਦੇ ਰੋਗ ਦੀ ਵਜ੍ਹਾ ਨਾਲ ਅਸੀਂ ਇੱਕ ਚੰਗੇ ਬੰਦੇ ਨੂੰ ਚੰਗਾ ਨਾ ਕਹਿ ਕੇ ਓਪਰਚੁਨਿਟੀ ਗਵਾ ਲੈਂਦੇ ਹਾਂ।
ਹਾਂਜੀ। ਈਰਖਾ। ਹਾਂ। ਹਾਂ।
ਹੁਣ ਜਦੋਂ ਮੈਂ ਉਹਨੂੰ ਕਹਿਣਾ, ਉਹ ਮੈਨੂੰ ਕੀ ਕਹਿੰਦਾ, ਉਹ ਭੱਜ ਕੇ ਆਉਂਦਾ, ਯਾਰ ਮੈਂ ਇਹਨੂੰ ਕਿੱਥੇ ਬਿਠਾਵਾਂ, ਕੀ ਕਰਾਂ, ਹੈ ਨਾ।
ਇਹਦੇ ਨਾਲ ਦੂਜੀ ਗੱਲ ਇਹ ਵੀ ਆ ਵੀ ਤੁਸੀਂ ਇਹ ਚੰਗੀ ਗੱਲ ਕਹਿ ਕੇ ਆਪਣੀ ਖੁਸ਼ੀ ਲੈ ਲਈ।
ਹਾਂ, ਮੈਨੂੰ ਖੁਸ਼ੀ ਮਿਲੀ ਕਿਉਂਕਿ ਚੰਗੀ ਚੀਜ਼ ਸੀ।
ਹਾਂ।
ਮੈਂ ਕੈਨੇਡਾ ਦੀ ਤੁਹਾਨੂੰ ਗੱਲ ਦੱਸਦਾ, ਤੈਨੂੰ ਕਿੰਨੀ ਵਾਰ ਕਹਿੰਦਾ, ਮੈਂ ਗੱਡੀ ਲਈ ਜਾਂਦਾ ਸੀ, ਕ੍ਰਿਸਮਸ ਟਾਈਮ 'ਤੇ ਲੋਕ ਉੱਥੇ ਲਾਈਟਾਂ ਲਾਉਂਦੇ ਨੇ।
ਹਾਂ। ਹਾਂਜੀ ਹਾਂਜੀ।
ਮੈਂ ਸੋਚਣਾ ਕਿ ਲਾਈਟਾਂ ਲਾ ਕੇ ਬੰਦਾ ਅੰਦਰ ਬੈਠਾ, ਮੈਂ ਰੋਡ 'ਤੇ ਜੀ ਲੰਘਿਆ ਜਾ ਰਿਹਾ, ਇਹ ਲਾਈਟਾਂ ਦਾ ਨਜ਼ਾਰਾ ਤਾਂ ਮੈਂ ਲੈ ਗਿਆ।
ਹੂੰ। ਹੂੰ।
ਯਾਰ ਇਹ ਨਜ਼ਾਰੇ ਦੇ ਬਦਲੇ ਇੰਨਾ ਕੁ ਤਾਂ ਕੰਮ ਕਰ ਦੇਵਾਂ ਕਿ ਮੈਂ ਮਤਲਬ ਜਾ ਕੇ ਦਰਵਾਜ਼ਾ ਖੜਕਾ ਕੇ ਬਹੁਤ ਵਾਰੀ ਇਹ ਗੱਲ ਕਹੀ ਕਿ ਮੈਂ ਸਿਰਫ ਐਪਰੀਸ਼ੀਏਟ ਕਰਨ ਆਇਆ ਕਿ ਤਾਂ ਬਹੁਤ ਸੋਹਣੇ ਡਿਜ਼ਾਈਨ ਨਾਲ ਲਾਈਟਾਂ ਲਾਈਆਂ ਤੇ ਮੈਨੂੰ ਖੁਸ਼ੀ ਮਿਲੀ।
ਹਾਂ। ਹਾਂ।
ਮੂਹਰਿਓਂ ਵੀ ਓਵਰਵੈਲਮ ਹੁੰਦਾ ਵੀ ਯਾਰ ਹੱਦ ਹੋ ਗਈ।
ਓਵਰਵੈਲਮਡ ਹੁੰਦਾ ਤੇ ਨਾਲ ਦੂਜੀ ਗੱਲ ਆ, ਉਹਨੂੰ ਅੱਗੇ ਤੋਂ ਹੋਰ ਇਹੋ ਜਿਹਾ ਵਧੀਆ ਕੰਮ ਕਰਨ ਲਈ ਸਪੋਰਟ ਜਾਂ ਕਹਿ ਲਓ ਹੌਸਲਾ ਮਿਲਦਾ।
ਹਾਂ, ਦੂਸਰੀ ਗੱਲ ਇਹ ਕਿ ਬਿਮਾਰ ਬੰਦਿਆਂ ਤੋਂ ਨਾਲ ਜਿਹੜਾ ਅਸੀਂ ਨਾਤਾ ਕਿਵੇਂ ਛੁਡਾ ਸਕਦੇ ਹਾਂ, ਖਹਿੜਾ ਕਿਵੇਂ ਛੁਡਾ ਸਕਦਾ, ਦੋਏ ਤਰੀਕੇ ਨੇ।
ਹਾਂ। ਹੂੰ
ਤੁਸੀਂ ਸੱਚ ਬੋਲੋ, ਜੇ ਤੁਹਾਨੂੰ ਲੱਗ ਰਿਹਾ ਹਮਦਰਦੀ ਨਾ ਕਰੋ।
ਹੂੰ
ਅਸੀਂ ਆਪਣੀ ਹਮਦਰਦੀ ਦੇ ਚੱਕਰ 'ਚ ਅਸੀਂ ਗਲਤ ਨੂੰ ਵੀ ਠੀਕ ਕਹੀ ਜਾਂਦੇ ਹਾਂ ਕਿ ਇਹਨੇ ਬੁਰਾ ਮਨਾ ਜਾਣਾ ਜੇ ਮੈਨੂੰ ਐਂ ਕਹਿ ਤਾ।
ਹਾਂਜੀ, ਇਹੀ ਇਹੀ ਹੋ ਰਿਹਾ।
ਹੁਣ ਜੇ ਤੁਸੀਂ ਸੱਚਾਈ 'ਤੇ ਚੱਲੋਗੇ, ਪਤੰਜਲੀ ਕਹਿੰਦਾ ਕਿ ਹਮਦਰਦੀ ਨਾ ਕਰੋ, ਦਇਆ ਕਰੋ।
ਹੂੰ ਹਾਂ।
ਦਇਆ 'ਚ ਕੀ ਆ ਵੀ ਜੇ ਤਾਂ ਉਹਨੂੰ ਸੁਖੀ ਕਰਨ ਲਈ, ਉਹਦੀ ਦੁੱਖ 'ਚ ਕੱਢਣ ਲਈ ਤੁਸੀਂ ਕੁਛ ਕਰ ਸਕਦੇ ਹੋ, ਉਹ ਕਰੋ।
ਹਾਂਜੀ।
ਪਰ ਜੇ ਉਹਦੀਆਂ ਆਪਣੀਆਂ ਆਦਤਾਂ ਉਹਦੇ ਦੁਖੀ ਹੋਣ ਲਈ ਜ਼ਿੰਮੇਵਾਰ ਨੇ, ਉਹਨੂੰ ਜ਼ਰੂਰ ਕਹੋ ਵੀ ਭਾਈ ਤੇਰੀਆਂ ਹਾਲਾਤਾਂ ਲਈ ਕੋਈ ਹੋਰ ਜ਼ਿੰਮੇਵਾਰ ਨਹੀਂ, ਤੂੰ ਜ਼ਿੰਮੇਵਾਰ ਆ।
ਹਾਂ।
ਉਹਦੇ ਨਾਲ ਕੀ ਕੰਮ ਹੋਊਗਾ?
ਹਾਂਜੀ। ਹੂੰ
ਜਾਂ ਤਾਂ ਉਹ ਬੰਦਾ ਜਾਗ ਜਾਊਗਾ, ਫਿਰ ਵੀ ਤੁਹਾਨੂੰ ਐਪਰੀਸ਼ੀਏਟ ਕਰੂਗਾ, ਜਾਂ ਉਹ ਤੁਹਾਡਾ ਗੁੱਸਾ ਕਰ ਲੂਗਾ, ਤੁਹਾਡਾ ਖਹਿੜਾ ਛੁੱਟ ਜਾਊਗਾ।
ਹੂੰ ਹੂੰ ਹਾਂ, ਦੋਨਾਂ ਪਾਸਿਆਂ ਤੋਂ ਬਚ ਗਏ।
ਤੁਸੀਂ ਬਚ ਗਏ ਨਾ ਦੁਖੀ ਹੋਣ ਤੋਂ।
ਹਾਂ।
ਤੀਸਰੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਜਦੋਂ ਵੀ ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਗੱਲਾਂ ਬਾਤਾਂ ਦੇ ਵਿੱਚ ਸਮਾਜ ਦੇ ਵਿੱਚ ਬਹੁਤ ਲੋਕ ਨੇ ਜਿਹੜੇ ਤੁਹਾਡੇ ਨਾਲੋਂ ਵਧੀਆ ਨੇ, ਤੁਹਾਡੇ ਨਾਲੋਂ ਚੰਗਾ ਕੁਛ ਕਰਦੇ ਨੇ, ਅਤੇ ਉਹ ਉਹਨਾਂ ਉਹ ਜਿਹੜੇ ਚੰਗਾ ਕੁਛ ਕਰਦੇ ਨੇ ਉਹਨਾਂ ਦੀ ਗੱਲ ਕਰੋ।
ਹੂੰ ਹਾਂਜੀ। ਹੂੰ
ਜਦੋਂ ਉਹਨਾਂ ਦੀ ਗੱਲ ਹੋਊਗੀ, ਤੁਹਾਡਾ ਵੀ ਕੁਛ ਚੰਗਾ ਕਰਨ ਨੂੰ ਦਿਲ ਕਰੂ, ਤੁਸੀਂ ਹੋਰ ਬਿਹਤਰ ਹੋਏਗੇ।
ਹੂੰ ਸੱਜਣ ਦੀ ਗੱਲ ਕਰੋ।
ਸੱਜਣ ਦੀ ਗੱਲ ਕਰੋ।
ਹਾਂਜੀ।
ਚੌਥਾ ਸੂਤਰ ਇਹ ਸੀ ਕਿ ਕੁਛ ਕੈਟਾਗਰੀ ਇੱਕ ਇਹੋ ਜਿਹੀ ਆ ਜਿਹਦੇ ਉਹਨਾਂ ਦਾ ਵਸਦਾ ਰੋਗ ਨੂੰ ਦੁਸ਼ਟ ਬਿਰਤੀ ਕਹਿੰਦੇ ਨੇ, ਜਿਵੇਂ ਸੁੱਤੇ ਹੋਏ ਲੋਕ।
ਹੂੰ ਹੂੰ
ਉਹਨਾਂ ਨਾਲ ਜੇ ਤੁਸੀਂ ਲੜਾਈ ਝਗੜਾ ਕਰੇਂਗੇ ਉਹ ਫਿਰ ਵੀ ਸੁਖੀ ਨਹੀਂ, ਜੇ ਉਹਨਾਂ ਨਾਲ ਦੋਸਤੀ ਕਰੇਂਗੇ ਫਿਰ ਵੀ ਸੁਖੀ ਨਹੀਂ।
ਹਾਂ। ਹਾਂਜੀ।
ਉੱਥੇ ਹੱਲ ਕੀ ਹੈ ਵੀ ਉਹਨਾਂ ਨਾਲ ਕੋਈ ਐਸਾ ਹਾਲਾਤ ਕਰੋ ਕਿ ਤੁਹਾਡਾ ਉਹਨਾਂ ਤੋਂ ਖਹਿੜਾ ਛੁੱਟ ਜਾਵੇ, ਤੁਸੀਂ ਉਹਨਾਂ ਤੋਂ ਦੂਰੀ ਬਣਾ ਲਓ, ਭਾਵੇਂ ਮਾੜਾ ਸੁਣ ਕੇ ਬਣਾ ਲਓ, ਭਾਵੇਂ ਆਪਣੇ ਆਪ ਨੂੰ ਮਾੜਾ ਕਹਿ ਕੇ ਖਹਿੜਾ ਛੁਡਾ ਲਓ, ਪਹਿਲਾਂ ਆਪਣੀ ਕੋਸ਼ਿਸ਼ ਕਰ ਲਓ, ਜੇ ਨਹੀਂ ਹੁੰਦਾ ਉਹ ਤੋਂ ਬਾਅਦ ਉਹਦੇ ਨਾਲ ਇੱਕ ਦੂਰੀ ਬਣਾ ਲਓ, ਤੁਹਾਡੀ ਜ਼ਿੰਦਗੀ 'ਚ ਸੁੱਖ ਆਉਣਾ ਸ਼ੁਰੂ ਹੋ ਜਾਊ।
ਹਾਂਜੀ। ਹਾਂ। ਹੂੰ ਤੁਹਾਡਾ ਉਹਦੇ ਨਾਲ ਕੋਈ ਵਾਰਤਾਲਾਪ ਨਾ ਰਹੇ ਤਾਂ ਕਿ ਨੈਗੇਟਿਵ ਪੋਜ਼ਿਟਿਵ ਤੁਹਾਡੀ ਕੋਈ ਵੀ ਐਨਰਜੀ ਟਾਈਮ ਵੇਸਟ ਨਾ ਹੋਵੇ।
ਇਹ ਸੁਖੀ ਹੋਣ ਦੇ ਸੂਤਰ ਨੇ, ਪਰ ਇਹ ਸੁਖੀ ਹੋਣ ਦੇ ਸੂਤਰਾਂ ਦੇ ਵਿੱਚ ਸਾਡੀ ਉਂਗਲੀ, ਜਿਵੇਂ ਤੁਸੀਂ ਕਿਹਾ ਵੀ ਕੌਣ ਸੁਣਨਾ ਚਾਹੁੰਦਾ, ਆਪਣੇ ਵੱਲ ਨੂੰ ਕਰਨੀ ਪਊਗੀ।
ਹਾਂ। ਹੂੰ
ਨਾਰਮਲ ਤੌਰ 'ਤੇ ਦੇਖ ਲਿਓ, ਅਸੀਂ ਆਪ ਤੋਂ ਬਿਹਤਰ ਬੰਦੇ ਨਾਲ ਈਰਖਾ ਕਰਦੇ ਹਾਂ, ਅਸੀਂ ਕਿਸੇ ਦੁਖੀ ਨਾਲ ਬੜੀ ਹਮਦਰਦੀ ਦਿਖਾਉਂਦੇ ਹਾਂ, ਉਹਨੂੰ ਕਹਿੰਦੇ ਹਾਂ ਹਾਂ ਤੇਰੇ ਹਾਲਾਤ ਬੜੇ ਮਾੜੇ ਨੇ, ਤੇਰੇ ਨਾਲ ਤਾਂ ਬੜੀ ਮਾੜੀ ਹੋਈ।
ਹਾਂਜੀ। ਹਾਂ। ਹਾਂਜੀ।
ਉਹਨੂੰ ਕਦੇ ਵੀ ਇਹ ਨਹੀਂ ਕਹਿੰਦੇ ਕਿ ਭਾਈ ਤੇਰਾ ਤਾਂ ਨਹੀਂ ਕਸੂਰ ਇਹਦੇ ਵਿੱਚ, ਹਾਲਾਂਕਿ ਕਈ ਵਾਰ ਸਾਨੂੰ ਪਤਾ ਵੀ ਹੁੰਦਾ ਹੈ, ਹੈ ਨਾ।
ਹਾਂ, ਬਿਲਕੁਲ, ਅਸੀਂ ਮੂੰਹ ਮੁਲਾਜ਼ੇ ਦੇ ਚੱਕਰ 'ਚ ਜਮਾ ਹੀ ਨਹੀਂ ਕੁਛ ਕਹਿੰਦੇ ਹੈਗੇ।
ਬਿਲਕੁਲ।
ਹਾਂ,
ਤੀਜਾ, ਆਪਾਂ ਗੱਲਾਂ ਬਾਤਾਂ ਕਰ ਲਓ, ਆਪ ਤੋਂ ਮਾੜੇ ਦੀਆਂ ਗੱਲਾਂ ਕਰਦੇ ਹਾਂ, ਕਿਉਂ ਕਰਦੇ ਹਾਂ? ਜਦੋਂ ਅਸੀਂ ਆਪ ਤੋਂ ਮਾੜੇ ਦੀਆਂ ਗੱਲਾਂ ਕਰਦੇ ਹਾਂ, ਉਹਦੇ 'ਚ ਸਾਨੂੰ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਕੁਛ ਨਹੀਂ ਕਰਨਾ ਪਿਆ, ਅਸੀਂ ਗੱਲਾਂ ਕਰਕੇ ਸਹੀ ਹੋ ਗਏ,
ਸਾਨੂੰ ਅੰਦਰੋਂ ਤਸੱਲੀ ਰਹਿੰਦੀ ਆ ਵੀ ਠੀਕ ਹੈ, ਇਹ ਮਾੜਾ, ਅਸੀਂ ਸਹੀ ਆ।
ਸਾਡੇ ਨਾਲੋਂ ਵੀ ਮਾੜੇ ਹੈਗੇ ਨੇ।
ਹਾਂ ਹਾਂ
ਜੇ ਅਸੀਂ ਆਪਣੇ ਆਪ ਨੂੰ ਬਿਹਤਰ ਦੀ ਗੱਲ ਕਰਾਂਗੇ, ਉੱਥੇ ਉਂਗਲੀ ਸਾਡੇ 'ਤੇ ਆਉਣੀ ਆ ਵੀ ਜੇ ਅਸੀਂ ਚਾਹੁੰਦੇ ਕਿ ਸਾਡੀਆਂ ਵੀ ਗੱਲਾਂ ਹੋਣ, ਸਾਨੂੰ ਬਿਹਤਰ ਹੋਣਾ ਪਊਗਾ।
ਹਾਂ।
ਚੌਥੀ ਗੱਲ ਆ ਜਿਹੜੀ ਦੁਸ਼ਟ ਦੇ ਉਹਦੇ ਨਾਲ ਰਸ ਰਸ ਬੜਾ ਹੁੰਦਾ ਸਾਡਾ, ਕਿਉਂਕਿ ਅਸੀਂ ਉੱਥੇ ਲੌਜੀਕਲੀ ਸਹੀ ਹੁੰਦੇ ਹਾਂ ਕਿ ਇਹ ਬੰਦਾ ਗਲਤ ਆ, ਸਾਨੂੰ ਅਸੀਂ ਸਾਬਤ ਕਰ ਸਕਦੇ ਹਾਂ, ਉਹਦਾ ਸਾਡੇ ਹੰਕਾਰ ਨੂੰ ਬੜਾ ਰਸ ਮਿਲਦਾ।
ਹਾਂਜੀ, ਕਿਉਂਕਿ ਨੈਗੇਟਿਵ ਵੱਲ ਨੂੰ ਸਾਡਾ ਮਨ ਭੱਜਦਾ ਬੜੀ ਛੇਤੀ ਆ, ਉਹ ਉਹਦੀ ਖਿੱਚ ਇੰਨੀ ਹੁੰਦੀ ਆ ਵੀ ਮਿੰਟ ਲੱਗਦਾ ਹੈ ਗੱਲ ਕਰਨ ਨੂੰ।
ਹੁਣ ਆਪਣੇ Sanjha Ghar ਦੇ ਵਿੱਚ ਆਪਾਂ ਜੋ ਵੀ ਕੰਮ ਕਰਦੇ ਹਾਂ, ਅਸੀਂ ਆਪਣੀ ਖੁਸ਼ੀ ਲਈ ਕਰਦੇ ਹਾਂ।
ਹੂੰ। ਹਾਂਜੀ।
ਅਸੀਂ ਬੇਲ ਬੂਟੇ ਲਾਉਂਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਸਫਾਈ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਖੁਦ ਵੀ ਕੰਮ ਕਰਦੇ ਹਾਂ, ਅਸੀਂ ਸਾਰਾ ਕੁਝ ਆਪਣੇ ਲਈ ਖੁਸ਼ ਕਰਦੇ ਹਾਂ।
ਹੂੰ।
ਪਰ ਇਹਦੇ ਨਾਲ ਇੱਕ ਹੋਰ ਘਟਨਾ ਵਾਪਰਦੀ ਹੈ, ਸੌ ਦੇ ਵਿੱਚੋਂ ਦੋ ਚਾਰ ਇੰਨੀ ਕੁ ਸੈਂਸ ਜ਼ਰੂਰ ਰੱਖਦੇ ਨੇ।
ਹੂੰ। ਹੂੰ।
ਕੱਲ੍ਹ ਇੱਕ ਸੱਜਣ ਮੇਰੇ ਕੋਲ ਆ ਕੇ ਥੱਲੇ, ਸ਼ਾਇਦ ਉਹ ਤੈਨੂੰ ਵੀ ਮਿਲ ਕੇ ਗਏ ਨੇ ਮੇਰੇ ਖਿਆਲ 'ਚ ਉੱਧਰ ਤੇਰੇ,
ਹਾਂਜੀ, ਮੈਂ ਘਾਹ ਕੱਢਦੀ ਸੀ ਪਾਰਕ ਚੋਂ, ਆਏ ਨੇ ਸਪੈਸ਼ਲ ਮਿਲਣ।
ਹਾਂ, ਅਤੇ ਅਸਲ 'ਚ ਕੀ ਹੋਇਆ ਸੀ ਕਿ ਉਹ ਆਲਰੇਡੀ ਇੱਥੋਂ ਦੀ ਹਰਿਆਲੀ, ਇੱਥੋਂ ਦੇ ਪ੍ਰਕਿਰਤਿਕ ਮਾਹੌਲ ਦੇਖ ਕੇ ਉਹਨਾਂ ਨੇ ਛਤਰੀ ਦੇ ਥੱਲੇ ਮਾੜਾ ਮਾੜਾ ਕਿਣਮਣ ਮੀਂਹ ਵੀ ਪੈਂਦਾ ਸੀ, ਖਾਣਾ ਖਾਧਾ ਅਤੇ ਬਾਅਦ 'ਚ ਉਹਨਾਂ ਨੇ ਉਹ ਆਪਣੇ ਮੁੰਡੇ ਨੂੰ ਪੁੱਛਿਆ, ਉਹਨੇ ਦੱਸਿਆ ਜੀ, ਪੁੱਛਿਆ ਕਿਹਨਾਂ ਦਾ, ਉਹਨੇ ਕਿਹੜਾ ਉਹ ਮੈਂ ਬਾਲਟੀਆਂ ਮਿੱਟੀ ਦੀਆਂ ਖਿੱਚ ਖਿੱਚ ਕੇ ਛੱਤ 'ਤੇ ਲੈ ਕੇ ਜਾ ਰਿਹਾ ਸੀ।
ਹਾਂਜੀ। ਹਾਂਜੀ।
ਉਹਨਾਂ ਬੰਦਿਆਂ ਦੀ ਖੂਬਸੂਰਤੀ ਕਿੱਥੋਂ ਪ੍ਰਗਟ ਹੋਈ ਕਿ ਉਹ ਉੱਥੋਂ ਉੱਠੇ, ਉਹ ਕਹਿੰਦੇ ਭਾਜੀ ਅਸੀਂ ਤਾਂ ਆਲਾ ਦੁਆਲਾ ਦੇਖ ਕੇ ਹੀ ਸੁੰਨ ਹੋਏ ਪਏ ਸੀ ਕਿ ਯਾਰ ਇੰਨਾ ਵਧੀਆ ਮਾਹੌਲ, ਪਰ ਹੁਣ ਅਸੀਂ ਹੋਰ ਵੀ ਜ਼ਿਆਦਾ ਇਸ ਗੱਲੋਂ ਹੈਰਾਨ ਰਹਿ ਗਏ ਕਿ ਤੁਸੀਂ ਇਹਨੂੰ ਇੰਨਾ ਵਧੀਆ ਬਣਾਉਣ ਲਈ ਇੰਨੀ ਮਿਹਨਤ ਕਰਦੇ ਹੋ।
ਹਾਂ। ਹੂੰ।
ਫਿਰ ਮੈਂ ਉਹਨਾਂ ਨੂੰ ਕਿਹਾ ਕਿ ਇਹ ਮਿਹਨਤ ਅਸੀਂ ਆਪਣੇ ਆਪ ਲਈ ਹੀ ਕਰਦੇ ਹਾਂ, ਜੇ ਕੋਈ ਹੋਰ ਆ ਕੇ ਇੱਥੋਂ ਖੁਸ਼ ਹੋ ਕੇ ਚਲੇ ਜਾਂਦਾ ਉਹ 'ਚ ਸਾਡਾ ਲੱਗਦਾ ਕੁਛ ਨਹੀਂ, ਸਾਡੇ ਲਾਏ ਹੋਏ ਬੂਟਿਆਂ ਦਾ ਕੁਛ ਨਹੀਂ ਘਟਦਾ ਜੇ ਇਹਨਾਂ ਬੂਟਿਆਂ 'ਚ ਕੋਈ ਹੋਰ ਆ ਕੇ ਬਹਿ ਜਾਵੇ।
ਹਾਂਜੀ। ਹਾਂ।
ਜਦੋਂ ਕੋਈ ਆ ਕੇ ਕਹਿੰਦਾ ਜੀ ਬਹੁਤ ਸੋਹਣਾ ਲੱਗਿਆ, ਸਕੂਨ ਮਿਲਿਆ, ਅਤੇ ਉਹਦੇ 'ਚ ਸਾਡਾ ਕੋਈ ਖਰਚਾ ਨਹੀਂ ਆਇਆ, ਕਿਉਂਕਿ ਇਹ ਕੰਮ ਅਸੀਂ ਆਪਣੇ ਆਪ ਲਈ ਤਾਂ ਕਰਨਾ ਹੀ ਸੀ।
ਹਾਂਜੀ।
ਅਤੇ ਤੁਹਾਡਾ ਧੰਨਵਾਦ ਜੇ ਤੁਹਾਨੂੰ ਚੰਗਾ ਲੱਗਿਆ, ਸਾਨੂੰ ਵੀ ਖੁਸ਼ੀ ਮਿਲੀ।
ਹਾਂ, ਦੇਖੋ ਉਹਨੇ ਕੁ ਸਾਡੀ ਥੋੜ੍ਹੇ ਜਿਹੇ ਕੰਮ ਕਰਨ ਦੇ ਨਾਲ ਸਾਨੂੰ ਤਾਂ ਖੁਸ਼ੀ ਮਿਲੀ ਮਿਲੀ, ਨਾਲ ਆਉਣ ਵਾਲਿਆਂ ਨੂੰ ਮਿਲੀ।
ਪਰ
ਇੱਥੇ ਆਪਣਾ ਫੋਕਸ ਚੇਂਜ ਹੋ ਗਿਆ।
ਅਸੀਂ ਅਸੀਂ ਨਹੀਂ ਇਹ ਗੱਲ, ਇਸ ਖੁਸ਼ੀ ਦੇ ਲਈ ਅਸੀਂ ਉਹਨਾਂ 'ਤੇ ਡਿਪੈਂਡ ਨਹੀਂ ਹੈਗੇ,
ਪਹਿਲੀ ਪਹਿਲਾ ਕੰਮ ਉਹੀ ਗੱਲ ਮੈਂ ਕਹਿਣਾ ਚਾਹੁੰਦੀ ਸੀ ਵੀ ਸਭ ਤੋਂ ਪਹਿਲਾਂ ਜੋ ਕੀਤਾ ਸੀ ਆਪਣੀ ਖੁਸ਼ੀ ਲਈ ਕੀਤਾ, ਆਪਣੀ ਖੁਸ਼ੀ ਤੋਂ ਬਾਅਦ ਦੂਜੇ ਦੀ ਖੁਸ਼ੀ ਆਈ ਹੈ।
ਆਪਣੇ ਲਈ ਕੀਤਾ। ਹਾਂ, ਸੋ ਇਸ ਕਰਕੇ ਅਸੀਂ ਆਪਣੀ ਗੱਲਬਾਤ ਤੋਂ, ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਇਹ ਗੱਲ, ਅਸੀਂ ਵੀ ਇਹ ਗੱਲਾਂ ਕਿਤੇ ਸੰਤ ਮਹਾਂਪੁਰਸ਼ਾਂ ਕੋਲੋਂ ਬੈਠ ਕੇ ਸਿੱਖੀਆਂ।
ਹਾਂ। ਹੂੰ।
ਜਦੋਂ ਸਾਨੂੰ ਵੀ ਸੁਣਨ ਨੂੰ ਮਿਲਦੀਆਂ ਸੀ, ਆਪਣੇ ਵੱਲ ਨੂੰ ਝਾਤੀ ਲਾਉਂਦੇ ਸੀ ਤਾਂ ਸਾਨੂੰ ਵੀ ਘਬਰਾਹਟ ਹੁੰਦੀ ਸੀ ਵੀ ਅੱਛਾ ਸਾਡੇ 'ਚ ਆਹ ਨੁਕਸ ਹੈਗੇ ਨੇ, ਅਤੇ ਘਬਰਾਹਟ ਨੂੰ ਪਸੰਦ ਝੱਲ ਲਓ, ਇਹਨੂੰ ਸਵੀਕਾਰ ਕਰ ਲਓ, ਕਿਉਂਕਿ ਇਹ ਰੋਗ ਹੈ, ਹੈ ਨਾ, ਇਹ ਰੋਗ ਹੈ।
ਤੇ ਦੂਜੀ ਗੱਲ ਇਹ, ਜੇ ਤੁਹਾਨੂੰ ਕੁਛ ਵਧੀਆ ਲੱਗਦਾ ਹੁੰਦਾ ਕਿਸੇ ਦਾ ਵੀ ਹੋਵੇ, ਉਹਨੂੰ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ।
ਮੈਂ ਇਹ ਗੱਲ ਕਹੂੰਗਾ ਆਪਣੀ ਵੀਡੀਓ ਰਾਹੀਂ, ਇੱਕ ਤਜਰਬਾ ਕਰਕੇ ਫਿਰ ਸਾਨੂੰ ਦੱਸਿਓ।
ਹਾਂ।
ਤੁਸੀਂ ਆਲੇ ਦੁਆਲੇ ਝਾਤੀ ਮਾਰੋ, ਤੁਹਾਡੇ ਨਾਲੋਂ ਵਧੀਆ ਸਿਹਤ ਰੱਖਣ ਵਾਲੇ ਲੋਕ ਵੀ ਹੋਣਗੇ, ਤੁਹਾਡੇ ਨਾਲੋਂ ਆਪਣੇ ਆਪ ਨੂੰ ਘਰ ਨੂੰ ਵਧੀਆ ਰੱਖਣ ਵਾਲੇ ਲੋਕ ਵੀ ਹੋਣਗੇ, ਕੋਈ ਖਾਣਾ ਵਧੀਆ ਬਣਾਉਂਦਾ ਹੋਊ, ਕੋਈ ਘਰ ਨੂੰ ਸਜਾ ਕੇ ਰੱਖਦਾ, ਕੋਈ ਬੋਲਦਾ ਵਧੀਆ, ਕਿਸੇ ਨੇ ਹਾਂ ਕੋਈ ਗੱਡੀ ਨੂੰ ਸਾਫ਼ ਰੱਖਦਾ, ਕਿਸੇ ਦੀ ਕੋਠੀ ਵਧੀਆ।
ਹੂੰ। ਹਾਂਜੀ। ਹੂੰ। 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 ਹਾਂ, ਕਿਸੇ ਦਾ ਕੱਪੜਾ ਲੀੜਾ ਵਧੀਆ ਹੋਊਗਾ। ਹਾਂ। ਹਾਂ। ਹੂੰ।
ਤੁਸੀਂ ਇੱਕ ਵਾਰ ਜਾ ਕੇ ਉਹਨਾਂ ਨੂੰ ਕਹਿ ਕੇ ਵੇਖੋ ਕਿ ਤੁਹਾਡੀ ਕੋਠੀ ਵਧੀਆ, ਤੁਹਾਡਾ ਸਰੀਰ ਵਧੀਆ, ਜਿਹੜਾ ਵੀ ਜਿਹਦੇ 'ਚ ਗੁਣ ਆ ਉਹਨੂੰ ਕਹਿ ਕੇ ਦੇਖਿਓ, ਫਿਰ ਤੁਸੀਂ ਸਾਨੂੰ ਦੱਸਿਓ ਤੁਹਾਨੂੰ ਰਿਸਪੌਂਸ ਕੀ ਮਿਲਿਆ।
ਹਾਂਜੀ। ਨਹੀਂ, ਆਪਣੇ ਘਰ ਤੋਂ ਹੀ ਸਟਾਰਟ ਕਰ ਲੈਣ, ਘਰ 'ਚ।
ਅੱਲਾ, ਇਹ ਵੀ ਗੱਲ ਠੀਕ ਹੈ, ਬਾਹਰ ਜਾਣ ਦੀ ਵੀ ਲੋੜ ਨਹੀਂ। ਤੁਹਾਡੇ ਘਰ ਦੇ ਪਰਿਵਾਰਕ ਜੀਆਂ ਦੇ ਵਿੱਚ ਵੀ ਗੁਣ ਹੁੰਦੇ ਨੇ ਜਿਨ੍ਹਾਂ ਦਾ ਤੁਹਾਨੂੰ ਲਾਭ ਮਿਲ ਰਿਹਾ ਹੁੰਦਾ।
ਹਾਂ, ਨਹੀਂ, ਸਵੇਰ ਵਾਲੀ ਗੱਲ ਦੇਖੋ, ਮੈਨੂੰ ਪਤਾ ਵੀ ਨਹੀਂ ਸੀ ਜਿਹੜੀ ਤੁਸੀਂ ਮੇਰੀ ਗੱਲ ਨੋਟ ਕੀਤੀ ਹੈ। ਹੁਣ ਦੱਸ ਦਿਓ ਵੀ ਸਾਡਾ ਘਰ ਚੋਂਦਾ ਸੀ।
ਹਾਂ, ਸਾਡੇ ਇੱਥੇ ਥੋੜ੍ਹਾ ਜਿਹਾ ਪਾਣੀ ਚੋਣ ਲੱਗ ਗਿਆ ਅਤੇ ਮੈਂ ਹਰਮਿੰਦਰ ਨੂੰ ਕਿਹਾ ਵੀ ਹਰਮਿੰਦਰ, ਬਾਲਟੀ ਰੱਖਣ ਤੋਂ ਪਹਿਲਾਂ ਇਹਨੂੰ ਪੋਚੇ ਨਾਲ ਸਾਫ਼ ਕਰ ਦੇ।
ਸੁਕਾ ਸੁਕਾ ਲਈ ਥੱਲੇ।
ਅਤੇ ਫਿਰ ਅਸੀਂ ਬਾਹਰ ਨਿਗਾਹ ਮਾਰੇ, ਪੋਚਾ ਥੱਲੇ ਸੀ ਅਤੇ ਠੀਕ ਆ, ਮੀਂਹ ਪੈ ਰਿਹਾ ਸੀ, ਪੋਚਾ ਤੇ ਇਹ ਅੰਦਰੋਂ ਕੁਛ ਪੁਰਾਣੇ ਕੱਪੜੇ ਧੋਣ ਵਾਲੇ ਚੱਕ ਕੇ ਲਿਆਈ, ਇਹਨੇ ਪੋਚੇ ਨੂੰ ਪਹਿਲਾਂ ਉਹਨਾਂ ਦਾ ਸਾਫ਼ ਕਰ ਲਿਆ, ਚੱਲ ਧੋਣੇ ਹੀ ਨੇ।
ਹਾਂ, ਮੀਂਹ 'ਚ ਸੀ ਪਿਆ। ਹਾਂਜੀ।
ਉਹ ਦੇਖਦੀ ਸਾਰ ਮੇਰੇ ਅੰਦਰੋਂ ਆਇਆ ਵੀ ਯਾਰ ਗੱਲ ਤਾਂ ਸਿਆਣਪ ਦੀ ਹੈ, ਕੰਮ ਵੀ ਹੋ ਗਿਆ।
ਹਾਂਜੀ।
ਅਤੇ ਮੈਂ ਕੀ ਕਿਹਾ ਤੈਨੂੰ ਵੀ ਹਰਮਿੰਦਰ ਕੌਰ ਇਹ ਬੜੀ ਸਿਆਣੀ ਆ ਤੂੰ, ਹੈ ਨਾ। ਇਹ ਨਹੀਂ ਕਿ ਉਹੀ ਕਿਹਾ, ਨਾਲੇ ਸਾਡੇ ਸੱਜਣ ਮਿੱਤਰ ਸੀ, ਮੈਂ ਉਹਨਾਂ ਨੂੰ ਪੁੱਛਿਆ ਕਿ ਉਹਨਾਂ ਦੀ ਵਾਈਫ ਦਾ ਨਾਂ ਲਾ ਕੇ ਪੁੱਛਿਆ ਕਿ ਤੁਹਾਡੀ ਵਾਈਫ ਦੇ ਵਿੱਚ ਵੀ ਸਿਆਣਪ ਵਾਲੇ ਗੁਣ ਹੈਗੇ ਹੋਣਗੇ? ਉਹ ਕਹਿੰਦੇ ਹੈਗੇ ਨੇ। ਮੈਂ ਕਿਹਾ ਵੀ ਕਦੇ ਕਿਹਾ?
ਹਾਂਜੀ। ਹਾਂ।
ਕਹਿੰਦੇ ਨਹੀਂ। ਹੁਣ ਇੱਥੇ ਦੇਖੋ, ਉਹ ਇਹ ਨਹੀਂ ਕਿ ਉਹ ਕਹਿਣਾ ਨਹੀਂ ਚਾਹੁੰਦੇ, ਜੇ ਉਹ ਕਹਿਣਾ ਨਾ ਚਾਹੁੰਦੇ ਉਹ ਸਾਡੇ ਕੋਲ ਵੀ ਨਾ ਮੰਨਦੇ।
ਹਾਂ।
ਪਰ ਫਿਰ ਇੱਥੋਂ ਹੀ ਆਪਣੀ ਚਰਚਾ ਸ਼ੁਰੂ ਹੋਈ ਕਿ ਸਾਡੇ ਸਮਾਜ ਦੀ ਇੱਕ ਬਹੁਤ ਗਲਤ ਸੈਟਿੰਗ ਬਣ ਗਈ ਹੈ।
ਹਾਂਜੀ।
ਬੰਦੇ ਲਈ ਤਾਂ ਇਹ ਬਹੁਤ ਹੀ ਵੱਡਾ ਕੰਮ ਲੱਗਦਾ ਕਿ ਉਹ ਦੁਨੀਆ 'ਚ ਜਾ ਕੇ ਗੱਲ ਕਰੇ, ਆਪਣੀ ਵਾਈਫ ਦੀ ਗੱਲ ਕਰੇ ਜਾਂ ਆਪਣੇ ਪਰਿਵਾਰ ਦੀ ਗੱਲ ਕਰੇ, ਉਹਨੂੰ ਇਸ ਤਰ੍ਹਾਂ ਫੀਲ ਹੋਣ ਲਾਤਾ।
ਗੱਲ ਸਟਿਗਮਾ ਬਣ ਗਿਆ। ਹਾਂ ਹਾਂ। ਹਾਂ।
ਅਸੀਂ ਕਿਸੇ ਦੇ ਮੂੰਹ 'ਤੇ ਬੈਠ ਕੇ ਬਾਕੀ ਬਾਹਰ ਤਾਰੀਫਾਂ ਕਰਦੇ ਹਾਂ, ਚਮਚੀਆਂ ਮਾਰਦੇ ਹਾਂ, ਬੇਗੈਰਤੇ ਹੁੰਦੇ ਹਾਂ।
ਹੂੰ ਹੂੰ ਹੂੰ।
ਅਸੀਂ ਆਪਣਾ ਪਰਿਵਾਰ ਦਾ ਜੀਅ ਜਿਹੜਾ ਤੁਹਾਡੇ ਲਈ ਹਰ ਰੋਜ਼ ਕੁਛ ਨਾ ਕੁਛ ਕਰਦਾ, ਉਹਨੂੰ ਅਸੀਂ ਇੱਕ ਬੋਲ ਬੋਲਣ ਤੋਂ ਵੀ ਡੱਕਦੇ ਹਾਂ।
ਹਾਂਜੀ। ਹਾਲਾਂਕਿ ਮੈਨੂੰ ਬਿਲਕੁਲ ਨਹੀਂ ਸੀ ਪਤਾ ਵੀ ਮੈਂ ਇਹ ਸਿਆਣਾ ਕੰਮ ਕੀਤਾ, ਪਰ ਤੁਹਾਡੇ ਕਹੇ ਤੇ ਮੈਨੂੰ ਪਤਾ ਲੱਗਿਆ। ਪਰ ਉਹ ਚੀਜ਼ ਐਪਰੀਸ਼ੀਏਸ਼ਨ ਬਹੁਤ ਸੋਹਣੀ ਲੱਗਦੀ ਆ।
ਨਾ। ਅੱਛਾ, ਹੁਣ ਆਪਾਂ ਐਗਜ਼ਾਮਪਲ ਕਰਦੇ ਹਾਂ।
ਹਾਂ।
ਮੈਨੂੰ ਉਹ ਗੱਲ ਕਹਿ ਕੇ ਖੁਸ਼ੀ ਮਿਲੀ, ਮੈਨੂੰ ਇੱਕ ਫਰਜ਼ ਮਹਿਸੂਸ ਹੋਇਆ ਕਿ ਮੇਰਾ ਇੱਕ ਬੋਲਣਾ ਬਣਦਾ ਹੈ।
ਹਾਂ। ਹਾਂ।
ਤੇ ਕੀ ਤੈਨੂੰ ਸੁਣ ਕੇ ਬੁਰਾ ਲੱਗਿਆ? ਤੈਨੂੰ ਵੀ ਤਾਂ ਚੰਗਾ ਲੱਗਿਆ।
ਨਹੀਂ, ਮੈਨੂੰ ਬਹੁਤ ਸੋਹਣਾ ਲੱਗਿਆ। ਉਹੀ ਜਿਹੜਾ ਮੈਂ ਪਹਿਲਾਂ ਕਿਹਾ ਸੀ ਸੀਗਾ, ਇਹੋ ਜਿਹੇ ਕੰਮ ਕਰਨ ਲਈ ਮੈਨੂੰ ਹੋਰ ਵੀ ਇਨਕਰੇਜਮੈਂਟ ਮਿਲੀ ਹੈ ਵੀ ਦੇਖੋ।
ਤੈਨੂੰ ਸ਼ਾਇਦ ਯਾਦ ਹੋਊਗਾ ਕਿ ਇਹਨਾਂ ਗੱਲਾਂ ਲਈ ਜਦ ਮੈਂ ਤੈਨੂੰ ਪ੍ਰੇਰਦਾ ਹੁੰਦਾ ਸੀ, ਜਦ ਮੈਂ ਤੈਨੂੰ ਕਹਿੰਦਾ ਹੁੰਦਾ ਸੀ, ਯਾਦ ਹੈ ਤੈਨੂੰ ਘਟਨਾ ਦੱਸ ਸਕਦੀ ਹਾਂ, ਜਦ ਮੈਂ ਤੈਨੂੰ ਕਹਿੰਦਾ ਸੀ ਵੀ ਤੈਨੂੰ ਇਹ ਗੱਲਾਂ ਚੰਗੀਆਂ ਲੱਗਦੀਆਂ ਨੇ?
ਹਾਂਜੀ, ਹਾਂ, ਐਪਰੀਸ਼ੀਏਸ਼ਨ ਕਰਨੀ, ਹਾਂ ਵੀ ਚੰਗੀ ਤਾਂ ਲੱਗਦੀ ਹੈ, ਪਰ ਹੁੰਦੀ ਨਹੀਂ ਮੇਰੇ ਤੋਂ ਕਿਸੇ ਦੀ।
ਹਾਂ, ਫਿਰ ਮੈਂ ਨਹੀਂ, ਤੁਸੀਂ ਮੈਂ ਤੁਹਾਨੂੰ ਇਹ ਗੱਲ ਕਿ ਚੰਗੀਆਂ ਲੱਗੀਆਂ? ਕਿ ਹਾਂ ਚੰਗੀਆਂ ਲੱਗਦੀਆਂ ਨੇ।
ਹਾਂ।
ਮੈਂ ਕਿਹਾ ਵੀ ਬਾਕੀਆਂ ਨੂੰ ਵੀ ਚੰਗੀਆਂ ਲੱਗਦੀਆਂ।
ਬਾਕੀਆਂ ਨੂੰ ਵੀ ਚੰਗੀਆਂ ਲੱਗਦੀਆਂ। ਹਾਂ।
ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ, ਤੁਸੀਂ ਇਕੱਲੇ ਟੇਕਰ ਨਾ ਬਣੋ, ਮੰਗਤੇ ਨਾ ਬਣੋ, ਤੁਸੀਂ ਗਿਵਰ ਵੀ ਬਣੋ।
ਹਾਂ।
ਇਹ ਇੱਕ ਇਹ ਖੁਸ਼ੀਆਂ ਦਾ ਇੱਕ ਉਹੋ ਜਿਹਾ ਖਜ਼ਾਨਾ ਆ, ਕਹਿੰਦੇ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਦਾਤੇ ਬਣੋ। ਹੂੰ। ਬਾਦਸ਼ਾਹ।
ਤੇ ਉਹ ਪਾਤਸ਼ਾਹ ਦਾ ਵੀ ਪਾਤਸ਼ਾਹ ਵਰਗੀ ਫੀਲਿੰਗ ਨਾਲ ਜਿਉਂਦਾ ਹੈ, ਕਿਉਂਕਿ ਉਹਦੇ ਉਹਨੂੰ ਆਲੇ ਦੁਆਲੇ ਹਰ ਚੀਜ਼ ਦੇ ਵਿੱਚ ਸ਼ੁਕਰਾਨਾ ਤੇ ਸਿਫਤ ਫੀਲ ਹੁੰਦੀ ਹੈ। ਅਸੀਂ ਦੁਨੀਆ ਦੇ ਵਿੱਚ ਸਾਡੇ ਰਿਸ਼ਤੇ ਨਾਤੇ, ਸਾਡੇ ਪਰਿਵਾਰ, ਸਾਡੇ ਦੋਸਤ ਮਿੱਤਰ, ਇਹ ਵੀ ਤਾਂ ਉਸ ਪਰਮਾਤਮਾ ਦੇ ਹੀ ਬਣਾਏ ਹੋਏ ਜੀਅ ਜੰਤੂ ਨੇ।
ਹੂੰ
ਜਦੋਂ ਇਹਨਾਂ ਦੀ ਤਾਰੀਫ ਕਰ ਦੇਵਾਂਗੇ ਤਾਂ ਉਸ ਪਰਮਾਤਮਾ ਦੀ ਤਾਰੀਫ ਹੋ ਜਾਏਗੀ।
ਹੂੰ ਨਾਲੇ ਇਹ ਖਜ਼ਾਨਾ ਫਿਰ ਵਧੀ ਵੀ ਜਾਣਾ, ਤੁਹਾਡੇ ਕੋਲ ਵੀ ਤਾਂ ਵਧੀ ਜਾਣਾ, ਹਨਾ।
ਬਿਲਕੁਲ ਵੱਧਦਾ ਕਦੇ।
ਹੁਣ ਮੈਂ ਵੀ ਇਹ ਸਿੱਖਦੀ ਹਾਂ ਵੀ ਵਾਕਈ ਜੋ ਕਿਸੇ ਦੀ ਚੀਜ਼ ਵਧੀਆ ਲੱਗਦੀ ਹੈ, ਉਹਨੂੰ ਉਸੇ ਟਾਈਮ ਦੱਸਿਆ ਵੀ ਜਾਵੇ, ਨਾ ਕਿ ਕਈ ਵਾਰ ਅਸੀਂ ਅੱਗੇ ਦਿਲ 'ਚ ਹੀ ਰੱਖ ਲੈਂਦੇ ਜਾਂ ਕੰਜੂਸ ਬਣਦੇ ਸੀ।
ਹੁਣ ਜਿੱਥੇ ਗੱਲ ਆ ਗਈ, ਹੁਣ ਆਪਣੀ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਇੱਕ ਤਰੀਕਾ ਉਹ ਹੈ ਜਿਹਨੂੰ ਸਾਰਾ ਸਮਾਜ ਲੱਗਿਆ ਹੋਇਆ, ਜਿਹਦੀ ਆਊਟਪੁੱਟ ਕੋਈ ਨਹੀਂ ਆਉਂਦੀ।
ਹਾਂਜੀ। ਹੂੰ।
ਖੁਸ਼ ਨੂੰ ਕਰਨ ਲੱਗਿਆ ਇੱਕ ਦੂਜੇ ਨੂੰ ਤਾਂ ਖੁਸ਼ ਕੋਈ ਹੁੰਦਾ ਨਹੀਂ, ਤਾਂ ਖੁਦ ਦੁਖੀ ਜ਼ਰੂਰ ਹੋ ਰਹੇ ਹੋ।
ਹਾਂਜੀ।
ਇੱਕ ਤਰੀਕਾ ਇਹ ਆ ਵੀ ਤੁਸੀਂ ਜਦੋਂ ਆਪਣੇ ਆਪ ਨੂੰ ਖੁਸ਼ ਕਰਨ ਲੱਗ ਗਏ, ਖੁਸ਼ ਰੱਖਣ ਲੱਗ ਗਏ, ਆਪਣੇ ਆਪ ਨੂੰ ਖੁਸ਼ ਤੁਸੀਂ ਚੰਗੇ ਗੁਣਾਂ ਨਾਲ ਰੱਖ ਸਕਦੇ ਹੋ।
ਹੂੰ।
ਫਿਰ ਤੁਹਾਨੂੰ ਕਿਸੇ ਦੀ ਚਾਪਲੂਸੀ ਕਰਨ ਦੀ ਲੋੜ ਨਹੀਂ, ਆਓ ਭਗਤ ਦੀ ਲੋੜ ਨਹੀਂ। ਆਓ ਭਗਤ ਵੀ ਜੇ ਕਰੇਂਗੇ ਤਾਂ ਆਪਣੀ ਖੁਸ਼ੀ ਲਈ ਕਰੇਂਗੇ, ਉਹਦੇ ਬਦਲੇ 'ਚ ਕੁਛ ਨਹੀਂ ਭਾਲੇਂਗੇ, ਤੁਸੀਂ ਖੁਸ਼ੀ ਮਹਿਸੂਸ ਕਰੇਂਗੇ।
ਅਸਲ ਅਸਲ 'ਚ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਆਪਣੇ ਆਪ ਦੇ ਮਾਲਕ ਖੁਦ ਬਣੋ, ਹਨਾ, ਕਿਸੇ ਤੇ ਡਿਪੈਂਡੈਂਸੀ ਨਾ ਦਿਖਾਓ।
ਹਾਂ, ਕਿਸੇ ਤੇ ਐਵੇਂ ਡਿਪੈਂਡੈਂਸੀ ਨਾ ਦਿਖਾਓ। ਤੇ ਜਦੋਂ ਇਹ ਤਰੀਕੇ ਵਰਤੋਂਗੇ, ਸਾਡੇ ਕੰਮ ਘੱਟ ਗਏ ਨੇ ਜੀ।
ਹਾਂ।
ਅਸੀਂ ਜੇ ਕਿਸੇ ਚੀਜ਼ ਨੂੰ ਪਸੰਦ ਨਹੀਂ ਕਰਦੇ, ਅਸੀਂ ਬੜੇ ਆਰਾਮ ਨਾਲ ਉਹਨੂੰ ਕਹਿ ਦਿੰਦੇ ਹਾਂ। ਕਿੰਨੇ ਵਿਆਹ ਦੇ ਕਾਰਡਾਂ 'ਤੇ ਪਿਛਲੀ ਵਾਰ ਆਪਾਂ ਕਿਹਾ ਕਿ ਅਸੀਂ ਜਿਸ ਜਿੰਨਾ ਤੁਸੀਂ ਖਰਚ ਕਰ ਰਹੇ ਹੋ, ਸਾਨੂੰ ਇਹ ਚੀਜ਼ ਹੁਣੇ ਹੀ ਦੁੱਖ ਦੇ ਰਹੀ ਹੈ।
ਹਾਂਜੀ। ਹੂੰ।
ਅਸੀਂ ਉਸ ਵਿਆਹ 'ਚ ਆ ਕੇ ਕੀ ਕਰਾਂਗੇ ਜਿਸ ਵਿਆਹ ਨੂੰ ਅਸੀਂ ਪਸੰਦ ਹੀ ਨਹੀਂ ਕਰ ਰਹੇ?
ਹਾਂਜੀ।
ਤੁਹਾਡੀ ਹੈਸੀਅਤ ਤਾਂ ਹੈ ਨਹੀਂ ਪੈਸੇ ਖਰਚਣ ਦੀ, ਰਾਈਟ? ਅੱਛਾ, ਉਹ ਗੱਲਾਂ ਨੂੰ ਮੰਨ ਲਓ ਉਹਨਾਂ ਨੇ ਨਹੀਂ ਮੰਨਿਆ, ਪਰ ਬਾਅਦ 'ਚ ਆ ਕੇ ਕਿੰਨੇ ਜੀਅ ਨੇ ਜਿਹੜੇ ਮੰਨ ਕੇ ਗਏ ਨੇ ਕਿ ਗੱਲ ਤਾਂ ਠੀਕ ਸੀ ਜੀ, ਘੱਟ ਨਾ ਸਰ ਸਕਦਾ ਸੀ।
ਸਾਰੇ ਹੀ ਕਹਿੰਦੇ ਆ ਜੀ, ਸਾਰੇ ਹੀ ਕਹਿੰਦੇ ਆ।
ਤੇ ਇਸ ਕਰਕੇ ਸਮਾਜਿਕ ਤਬਦੀਲੀ ਦੀ ਅਸੀਂ ਆਸ ਰੱਖੀ ਬੈਠੇ ਹਾਂ।
ਹੂੰ
ਸਮਾਜ ਹੈ ਕੀ? ਸਮਾਜ ਇੱਕ ਲੋਕਾਂ ਦਾ ਸਮੂਹ ਹੈ।
ਹੂੰ
ਜਿਸ ਚੀਜ਼ ਨੂੰ ਬਦਲ ਕੇ ਸਮਾਜ ਬਦਲਣਾ, ਉਹ ਬਦਲਣ ਨੂੰ ਤਿਆਰ ਨਹੀਂ, ਹਨਾ?
ਹੂੰ। ਇਹਦੇ ਵਿੱਚ ਮੈਨੂੰ ਇੱਕ ਗੱਲ ਯਾਦ ਆ ਗਈ ਸਮਾਜ ਦੀ। ਦੇਖੋ, ਜਿਹੜੀ ਬਾਹਰਲੀ ਸਮਾਜ ਦੀ ਤਸਵੀਰ ਆ, ਉਹ ਤਾਂ ਇਹ ਆ ਵੀ ਇੱਕ ਵਾਰ ਇੱਕ ਮੁੰਡੇ ਨੇ ਕਹਿੰਦੇ ਕਿਸੇ ਬਜ਼ੁਰਗ ਲੇਡੀ ਦੇ ਪੈਰੀਂ ਹੱਥ ਲਾਇਆ, ਤਾਂ ਉਹ ਲੇਡੀ ਕਹਿੰਦੀ ਆ ਵੀ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਤਰੱਕੀਆਂ ਕਰੋ, ਪਰਮਾਤਮਾ ਬਾਹਲਾ ਬਾਹਲਾ ਦੇਵੇ। ਮੁੰਡਾ ਕਹਿੰਦਾ ਵੀ ਜਰ ਲਓਗੇ।
ਇਹ ਰੀਅਲ ਸਮਾਜ ਦੀ ਤਸਵੀਰ ਆ, ਇਹ ਸੱਚਾਈ ਆ।
ਇਹ ਰੀਅਲ ਆ, ਹਾਂ, ਇਹ ਰੀਅਲ ਗੱਲ ਆ।
ਇਹਦਾ ਕਾਰਨ ਹੈਗਾ ਈਰਖਾ।
ਹਾਂ। ਹਾਂਜੀ।
ਉਹ ਈਰਖਾ ਦਾ ਰੋਗ, ਜੇ ਜੇ ਸਿੱਧਾ ਸਿੱਧਾ ਹਿਸਾਬ ਆ ਵੀ ਜੇ ਤੁਹਾਨੂੰ ਆਪਾਂ ਸਲੋਗਨ ਵੀ ਲਿਖ ਕੇ ਲਾਇਆ ਹੋਇਆ ਵੀ ਜੇ ਤੁਹਾਨੂੰ ਕਿਸੇ ਦੀ ਖੁਸ਼ੀ 'ਚ ਖੁਸ਼ੀ ਮਹਿਸੂਸ ਨਹੀਂ ਹੋ ਰਹੀ ਤਾਂ ਸਮਝ ਲਓ ਤੁਹਾਨੂੰ ਈਰਖਾ ਦਾ ਰੋਗ ਲੱਗਿਆ ਹੋਇਆ।
ਹਾਂ
ਅਰੇ ਬੰਦਾ ਆਪਣਾ ਇਲਾਜ ਆਪ ਆਪ ਹੀ ਇਸ ਰੋਗ ਨੂੰ ਫੜ ਸਕਦਾ ਤੇ ਆਪ ਹੀ ਇਸ ਰੋਗ ਤੋਂ ਮੁਕਤੀ ਲੈ ਸਕਦਾ।
ਹਾਂ ਹਾਂ। ਔਰ ਸਮਾਜ ਦਾ ਤਾਂ ਇਹ ਆ ਵੀ ਉਹ ਬਾਹਰੋਂ ਕੁਛ ਕਹਿੰਦੇ, ਅੰਦਰੋਂ ਕੁਛ ਨੇ।
ਕਬੂਲ।
ਉਹ ਮੁੰਡੇ, ਇਹ ਗੱਲ ਕਹਿਣ ਦਾ ਮਤਲਬ ਹੈ ਕਿ ਅਸਲੀਅਤ ਇਹ ਆ, ਕਹਿੰਦੇ ਚਾਹੇ ਅਸੀਂ ਹੈਗੇ ਆ, ਤਰੱਕੀਆਂ ਹੋਣ, ਆ ਹੋਵੇ, ਪਰ ਨਹੀਂ ਜਰੀਆਂ ਨਹੀਂ ਜਾਣੀਆਂ, ਫਿਰ ਅਸੀਂ ਕਿਸੇ ਤੇ ਡਿਪੈਂਡ ਕਿਉਂ ਰਹਿਣਾ ਆ?
ਹਾਂ, ਇਹ ਸੋ ਇਹ ਗੱਲਾਂ ਬਾਤਾਂ ਜੀ ਤੁਹਾਡੇ ਨਾਲ ਸਾਂਝੀਆਂ ਕਰ ਲਈਦੀਆਂ ਨੇ, ਤੁਸੀਂ ਵੀ ਆਪਣੇ ਵਿਚਾਰ ਦੇ ਸਕਦੇ ਹੋ। ਔਰ ਜਿਹੜੀ ਗੱਲ ਅਸੀਂ ਕਹੀ ਆ ਕਿ ਕਿਸੇ ਚੰਗੇ ਨੂੰ ਚੰਗਾ ਕਹਿ ਕੇ ਫਿਰ ਵੇਖੋ, ਤਰੀ ਉਹਦੀ ਝੂਠੀ ਤਾਰੀਫ ਨਹੀਂ, ਸੱਚੀ ਮੁੱਚੀ ਚੰਗੇ ਲੋਕ ਸਾਡੇ ਸਮਾਜ 'ਚ ਨੇ, ਸਾਡੀ ਜ਼ਿੰਦਗੀ 'ਚ ਤਾਂ ਬਹੁਤ ਨੇ।
ਝੂਠੀ ਨਹੀਂ, ਨਹੀਂ ਨਹੀਂ, ਹਾਂ।
ਮੈਂ ਆਪਣੀ ਪਰਸਨਲ ਤੌਰ 'ਤੇ ਸਾਨੂੰ ਕਦੇ ਕੈਨੇਡਾ 'ਚ ਵੀ ਇਸ ਗੱਲ ਦੀ ਘਾਟ ਨਹੀਂ ਮਹਿਸੂਸ ਹੋਈ, ਇੱਥੇ ਵੀ ਪਿਆਰ ਕਰਨ ਵਾਲੇ, ਹੈਲਪ ਕਰਨ ਵਾਲੇ, ਸਾਨੂੰ ਐਪਰੀਸ਼ੀਏਟ ਕਰਨ ਵਾਲੇ, ਇੰਨੀ ਵੱਡੀ ਗਿਣਤੀ 'ਚ ਮਿਲਣ ਆਉਣ ਵਾਲੇ ਲੋਕ, ਅਸੀਂ ਕਿਸ ਕਿਵੇਂ ਕਰੀਏ ਨਿੰਦਾ ਕਿਸੇ ਦੀ, ਹੈ ਨਾ?
ਹੂੰ ਇੱਥੇ ਵੀ ਨਹੀਂ ਹੋਈ। ਹੂੰ ਘਰ 'ਚ ਹੀ ਆ, ਪਹਿਲਾਂ ਘਰ 'ਚੋਂ ਹੀ ਦੇਖਣੇ ਸਟਾਰਟ ਕਰੋ।
ਉਹ ਕਹਿੰਦੇ ਹੁੰਦੇ ਨੇ ਨਾ ਕਿ ਸ਼ੁਕਰਾਨੇ ਤੋਂ ਹੀ ਵਿਹਲ ਨਹੀਂ ਤੇ ਨਿੰਦਾ ਕਦੋਂ ਕਰੀਏ, ਹੈ ਨਾ?
ਹਾਂ ਹਾਂ, ਸੱਚੀ ਗੱਲ ਆ, ਹਾਂ।
ਤੇ ਇਹ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਜੀ, ਜਦੋਂ ਇਹ ਚੀਜ਼ ਤੁਸੀਂ ਥੋੜ੍ਹੀ ਦੇਰ ਪਹਿਲਾਂ ਆਪਣੀ ਕੋਸ਼ਿਸ਼ ਕਰਕੇ ਸ਼ੁਰੂ ਕਰ ਲਈ, ਉਸ ਤੋਂ ਬਾਅਦ ਇਹ ਆਪਣੇ ਆਪ ਅੰਦਰੋਂ ਫੁੱਟਣੀ ਸ਼ੁਰੂ ਹੋ ਜਾਣੀ ਹੈ।
ਹਾਂ ਹੂੰ ਹਾਂ, ਇਹਨੂੰ ਜਿੰਨਾ ਵੰਡੋਗੇ ਉਨਾ ਵਧੀ ਜਾਣਾ ਇਹਨੇ।
ਸੋ ਅਖੀਰ ਅਖੀਰ ਤੇ ਗੱਲ ਉੱਥੇ ਕਰਦੇ ਹਾਂ ਕਿ ਕਿਸੇ ਨੂੰ ਭਾਵੇਂ ਅਸੰਭਵ ਕੰਮ ਨਾ ਕਰੋ, ਕਿਉਂਕਿ ਕਿਸੇ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ, ਪਰ ਸੰਭਵ ਕੰਮ ਕਰੋ, ਖੁਦ ਨੂੰ ਖੁਸ਼ ਕੀਤਾ ਜਾ ਸਕਦਾ। ਤੇ ਇਹੀ ਗੱਲਾਂ ਬਾਤਾਂ ਤੁਹਾਡੇ ਨਾਲ ਅਸੀਂ ਕੀਤੀਆਂ ਨੇ। ਤੁਹਾਨੂੰ ਸਾਡੀ ਗੱਲਬਾਤ ਕਿੱਦਾਂ ਦੀ ਲੱਗੀ, ਚੰਗੀ ਲੱਗੀ, ਮਾੜੀ ਲੱਗੀ, ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਚੰਗੀ ਲੱਗੀ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ ਜੀ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।